ਮੇਨ ਸੀ ਕਿ ਕੋਈ ਜਿਹੜੀ ਪੇਮੈਂਟ ਵਗੈਰਾ, ਆਪਣਾ ਸੈਲਰੀ ਹੈ, ਉਹ ਪੂਰੀ ਪ੍ਰੋਪਰ ਨਹੀਂ ਹੋ ਰਹੀ ਸੀ ਤੇ ਉਹਦੇ ਵਿੱਚ ਨਹੀਂ ਘਰ ਦਾ ਗੁਜ਼ਾਰਾ ਹੋ ਰਿਹਾ ਸੀ। ਤੇ ਮੈਂ ਇਹੋ ਸੋਚਿਆ ਕਿ ਚਲੋ ਆਪਣਾ ਕੋਈ ਕੰਮ ਕਰਦੇ ਹਾਂ, ਕੋਈ ਸੈਟਅਪ ਲਾਉਂਦੇ ਹਾਂ ਛੋਟਾ ਜਿਹਾ। ਫੈਮਿਲੀ ਨੂੰ ਪੁੱਛਿਆ ਮੈਂ, ਫੈਮਿਲੀ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ ਤੇ ਕੋਈ ਨਹੀਂ, ਤੁਸੀਂ ਚਾਲੂ ਕਰੋ ਰੱਬ ਦਾ ਨਾਮ ਲੈ ਕੇ। ਤੁਸੀਂ ਘਰ ਵਿੱਚ ਖਾਂਦੇ ਹੋ, ਸੇਮ ਉਹੀ ਟੇਸਟ ਆਏਗਾ। ਕੋਈ ਐਕਸਟਰਾ ਮਸਾਲਾ ਨਹੀਂ ਅਸੀਂ ਯੂਜ਼ ਕਰਦੇ। ਸਿੰਪਲ ਜਿੱਦਾਂ ਜੋ ਤੁਸੀਂ ਘਰ ਦੇ ਵਿੱਚ ਮਸਾਲੇ ਯੂਜ਼ ਕਰਦੇ ਹੋ, ਉਹੀ ਮਸਾਲੇ ਅਸੀਂ ਯੂਜ਼ ਕਰਦੇ ਹਾਂ। ਮੈਂ ਤੇ ਇਹੋ ਹੀ ਕਰਾਂਗਾ ਸਲਾਹ ਕਿ ਸਾਰਿਆਂ ਨੂੰ, ਵੀਰ ਭਰਾ ਨੂੰ, ਕਿ ਜੇ ਅਸੀਂ ਇੰਨੇ ਪੈਸੇ ਲਾ ਕੇ ਇਨਵੈਸਟ ਕਰਦੇ ਆ ਤੇ ਉੱਥੇ ਜਾ ਕੇ ਨਹੀਂ ਸਾਡੀ ਸੈਟਿੰਗ ਬਣਦੀ, ਤੇ ਅਸੀਂ ਇਹੋ ਹੀ ਸੋਚਦੇ ਆ ਕਿ ਛੋਟੀ ਇਨਵੈਸਟਮੈਂਟ ਦੇ ਵਿੱਚ ਅਸੀਂ ਇੱਥੇ ਆਪਣਾ ਬਿਜ਼ਨਸ ਸਟਾਰਟ ਕਰੀਏ, ਨਾਲੇ ਫੈਮਿਲੀ ਦੇ ਵਿੱਚ ਰਹਿੰਦੇ ਆ। ਬਾਕੀ ਮੈਂ ਆਪਣਾ ਇੱਕ ਫੂਡ ਕਾਰਟ ਲਗਾਈ ਹੈ ਛੋਟੀ ਜੀ। ਇਹ ਸੈਟਅਪ ਹੈਗਾ ਵਾ ਛੋਟਾ, ਇਹਦੇ ਵਿੱਚ ਹੋਮਮੇਡ ਫੂਡ ਹੈ ਸਾਰਾ, ਕੋਈ ਮਤਲਬ ਕਿ ਦੂਸਰਾ ਨਹੀਂ ਹੈ, ਹੋਮਮੇਡ ਫੂਡ ਹੈ। ਬਾਕੀ ਇਹ ਹੈ ਕਿ ਆਪਣਾ ਤੁਸੀਂ ਜੋ ਵੀ ਆ ਕੇ ਚੈੱਕ ਕਰੋ, ਇੱਕ ਵਾਰੀ ਟੇਸਟ ਚੈੱਕ ਕਰੋ ਆਰਗੇਨਾਈਜੇਸ਼ਨ। ਉਸ ਤੋਂ ਬਾਅਦ ਫਿਰ ਅਸੀਂ ਇੱਥੇ ਪੰਜਾਬ ਸ਼ਿਫਟ ਹੋ ਗਏ ਆ। ਉਹ ਤੋਂ ਬਾਅਦ ਮੈਂ ਅੰਮ੍ਰਿਤਸਰ ਹੈਗਾ ਵਾ, ਉੱਥੇ ਵੀ ਮੈਂ ਜੋਬ ਕਰਦਾ ਰਿਹਾ, ਹੋਟਲ ਲਾਈਨ ਦੇ ਵਿੱਚ ਵੀ ਜੋਬ ਕੀਤੀ ਹੈ।
ਹੋਟਲ ਲਾਈਨ ਤੋਂ ਲੈ ਕੇ ਇੱਧਰ ਨੂੰ ਕਿਸ ਤਰ੍ਹਾਂ ਮੂਵ ਹੋਏ?
ਐਕਚੁਅਲੀ ਬਾਕੀ ਮੈਂ ਦੇਖਿਆ ਕਾਫੀ ਮੇਨ ਸੀ ਕਿ ਕੋਈ ਜਿਹੜੀ ਪੇਮੈਂਟ ਵਗੈਰਾ, ਆਪਣਾ ਸੈਲਰੀ ਹੈ, ਉਹ ਪੂਰੀ ਪ੍ਰੋਪਰ ਨਹੀਂ ਹੋ ਰਹੀ ਸੀ ਤੇ ਉਹਦੇ ਵਿੱਚ ਨਹੀਂ ਘਰ ਦਾ ਗੁਜ਼ਾਰਾ ਹੋ ਰਿਹਾ ਸੀ। ਤੇ ਮੈਂ ਇਹੋ ਸੋਚਿਆ ਕਿ ਚਲੋ ਆਪਣਾ ਕੋਈ ਕੰਮ ਕਰਦੇ ਹਾਂ, ਕੋਈ ਸੈਟਅਪ ਲਾਉਂਦੇ ਹਾਂ ਛੋਟਾ ਜਿਹਾ। ਫੈਮਿਲੀ ਨੂੰ ਪੁੱਛਿਆ ਮੈਂ, ਫੈਮਿਲੀ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ ਤੇ ਕੋਈ ਨਹੀਂ, ਤੁਸੀਂ ਚਾਲੂ ਕਰੋ ਰੱਬ ਦਾ ਨਾਮ ਲੈ ਕੇ। ਤੇ ਉਹਦੇ ਵਿੱਚ ਫਿਰ ਆਪਾਂ ਇੱਕ ਛੋਟਾ ਸੈਟਅਪ ਚਾਲੂ ਕੀਤਾ ਹੈ, ਜਿਹਦੇ ਵਿੱਚ ਆਪਣਾ ਕੜੀ ਚੌਲ ਹੈ, ਰਾਜਮਾ ਚੌਲ ਹੁੰਦੇ ਆ, ਫੁਲਕੇ ਹੁੰਦੇ ਆ, ਇੱਕ ਸੁੱਕੀ ਸਬਜ਼ੀ ਲਿਆਈ ਦੀ ਜਿਹੜੀ ਡੇਲੀ ਚੇਂਜ ਹੁੰਦੀ ਰਹਿੰਦੀ ਹੈ। 4 ਵਜੇ ਉੱਠੀਦਾ ਵਾ ਤੇ 10 ਵਜੇ ਤੱਕ ਸਾਰਾ ਰੈਡੀ ਕਰਕੇ ਤੇ ਮੈਂ ਆਪਣਾ ਇੱਥੇ ਲੋਕੇਸ਼ਨ ਤੇ ਆ ਜਾਂਦਾ ਵਾਂ। ਤੇ ਉਸ ਤੋਂ ਬਾਅਦ 3-4 ਵਜੇ ਤੱਕ ਮੈਂ ਫ੍ਰੀ ਹੋ ਕੇ ਤੇ ਜਾ ਕੇ ਆਪਣਾ ਜੋ ਵੀ ਬਾਜ਼ਾਰ ਦਾ ਸਮਾਨ ਹੈ ਉਹ ਲਿਆ ਕੇ ਤੇ ਸਾਰਾ ਸ਼ਾਮ ਤੱਕ ਕਰ ਲਈਦਾ ਤਿਆਰ। ਤੇ ਅਗਲੇ ਦਿਨ ਫੇਰ ਸਵੇਰੇ ਰੂਟੀਨ ਬਾਏ ਰੂਟੀਨ। ਤੁਸੀਂ ਘਰ ਵਿੱਚ ਖਾਂਦੇ ਹੋ, ਸੇਮ ਉਹੀ ਟੇਸਟ ਆਏਗਾ। ਕੋਈ ਐਕਸਟਰਾ ਮਸਾਲਾ ਨਹੀਂ ਅਸੀਂ ਯੂਜ਼ ਕਰਦੇ। ਸਿੰਪਲ ਜਿੱਦਾਂ ਜੋ ਤੁਸੀਂ ਘਰ ਦੇ ਵਿੱਚ ਮਸਾਲੇ ਯੂਜ਼ ਕਰਦੇ ਹੋ, ਉਹੀ ਮਸਾਲੇ ਅਸੀਂ ਯੂਜ਼ ਕਰਦੇ ਹਾਂ।
ਸਰ, ਦੇਖਿਆ ਜਾਏ
ਸੋਚਿਆ ਕਿ ਨਹੀਂ, ਇੱਥੇ ਵੀ ਜੇ ਅਸੀਂ ਕੁਝ ਛੋਟੀ ਕੰਮ ਕਰ ਸਕਦੇ ਹਾਂ ਕੋਈ ਵੀ, ਤੇ ਉਹਦਾ ਇਹ ਹੈ ਕਿ ਚਲੋ ਰਿਸਪੌਂਸ ਬਹੁਤ ਵਧੀਆ ਮਿਲਦਾ ਵਾ ਸਾਨੂੰ। ਇਹ ਹੈ ਕਿ ਆਪਣਾ ਅਸੀਂ ਜਿੱਦਾਂ ਹੁਣ ਮੈਂ ਸੈਟਅਪ ਚਾਲੂ ਕੀਤਾ ਵਾ, ਕੋਈ 50-60 ਹਜ਼ਾਰ ਰੁਪਏ ਲਾ ਕੇ ਮੈਂ ਸੈਟਅਪ ਚਾਲੂ ਕੀਤਾ ਵਾ, ਠੀਕ ਹੈ। ਹੋਮਮੇਡ ਫੂਡ ਆ ਤੇ ਇਹਦੇ ਵਿੱਚ ਇਹ ਹੈ ਕਿ ਬਾਹਰ ਵੀ ਲੋਕੀ, ਜੇ ਮੈਂ 15-20 ਲੱਖ ਰੁਪਏ ਲਗਾ ਕੇ ਬਾਹਰ ਵੀ ਜਾਵਾਂਗਾ, ਠੀਕ ਹੈ ਨਾ, ਉੱਥੇ 2-4 ਸਾਲ ਮੈਨੂੰ ਇਨਵੈਸਟ ਕਰਨ, ਸਾਰਾ ਸੈਟਅਪ ਹੋਣ ਦੇ ਵਿੱਚ ਲੱਗਣਗੇ ਤੇ ਉਹਦੇ ਵਿੱਚ ਇਹ ਹੋਈ ਹੈ ਕਿ ਇੱਕ ਤਾਂ ਫੈਮਿਲੀ ਤੋਂ ਮੈਂ ਦੂਰ ਹੋ ਜਾਵਾਂਗਾ, ਠੀਕ ਹੈ। ਦੂਸਰਾ ਇਹ ਹੈ ਕਿ ਉੱਥੇ ਜਾ ਕੇ ਕਦੋਂ ਮੇਰੀ ਸੈਟਿੰਗ ਹੋਈ, ਕਦੋਂ ਮੈਂ ਜਾਵਾਂਗਾ। ਇਹਦੇ ਇਹੋ ਹੀ ਹੈ ਕਿ ਮੈਂ ਆਪਣਾ ਸੋਚਿਆ ਕਿ ਇੱਥੇ ਕਰਕੇ ਆਪਣਾ ਸਾਰਾ ਸੈਟਅਪ ਕਰਦੇ ਆ, ਨਾਲੇ ਲੋਕਾਂ ਦੀ ਸੇਵਾ ਵੀ ਹੋ ਜਾਏਗੀ ਤੇ ਨਾਲੇ ਲੋਕਾਂ ਨੂੰ ਟੇਸਟ ਵੀ ਵਧੀਆ ਮਿਲੂਗਾ। ਤੇ ਕਹਿੰਦੇ ਕਿ ਆਪਣਾ ਰੇੜੀ ਲਗਾ, ਮਤਲਬ ਰੇੜੀ ਬਣਾ ਲਓ। ਮੈਂ ਨਹੀਂ, ਮੈਂ ਰੇੜੀ ਨਹੀਂ, ਇੱਕ ਵੱਖਰਾ ਥੋੜਾ ਜਿਹਾ ਕਰਦੇ ਅਸੀਂ ਬਾਈਕ ਦੇ ਉੱਪਰ ਹੀ ਬਣਾਉਂਦੇ ਆ ਇੱਕ ਫੂਡ ਕਾਰਟ। ਤੇ ਮੈਂ ਗਿਆ, ਉਹਨਾਂ ਨੂੰ ਦੱਸਿਆ ਕਿ ਮੈਂ ਇਦਾਂ ਇਦਾਂ ਮੈਨੂੰ ਚਾਹੀਦੀ ਹੈ, ਤਿਆਰ ਕਰ ਦਿਓ, ਤੇ ਇਦਾਂ ਉਹਨਾਂ ਨੇ ਬਣਾ ਕੇ ਮੈਨੂੰ ਦੇ ਦਿੱਤੀ ਹੈ। ਬਾਕੀ ਤੁਸੀਂ ਦੇਖੋਗੇ, ਬਾਕੀ ਮੇਰੀ ਲੋਕੇਸ਼ਨ ਜਿਹੜੀ ਹੈਗੀ ਹੈ, ਸਿਟੀ ਗਰਾਊਂਡ ਹੈ, ਆਪੋਜ਼ਿਟ ਰੋਡਵੇਜ਼ ਦਾ ਦਫ਼ਤਰ ਹੈ, ਉਹਦੇ ਸਾਹਮਣੇ ਨਾਲ ਹੀ ਬੇਰਿੰਗ ਸਕੂਲ ਹੈ, ਉਹਦੇ ਸਾਹਮਣੇ ਹੈ।
ਸਰ,
ਨਾਮ ਦਾ ਇੱਕ ਟੇਸਟ, ਜਿੱਦਾਂ ਪਾਕਿਸਤਾਨੀ ਨੇਮ ਹੈ ਜ਼ਾਇਕਾ, ਟੇਸਟ ਵੱਖਰਾ ਟੇਸਟ ਜਿਹੜਾ ਹੁੰਦਾ ਵਾ, ਇਹ ਉਹ ਚੀਜ਼ ਆ। ਇਸ ਕਰਕੇ ਦਿਮਾਗ 'ਚ ਆਇਆ ਕਿ ਜ਼ਾਇਕਾ ਪੰਜਾਬੀ ਹੋਣਾ ਚਾਹੀਦਾ ਵਾ, ਵੱਖਰਾ ਹੈ, ਪੰਜਾਬੀਆਂ ਦਾ ਟੇਸਟ ਜਿਹੜਾ ਹੁੰਦਾ ਤੁਹਾਨੂੰ ਪਤਾ ਹੀ ਆ, ਉਹ ਟੇਸਟ।
ਜਿਸ ਤਰ੍ਹਾਂ ਲੋਕੀ ਬਾਹਰ ਜਾਂਦੇ ਪਏ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਮੈਂ ਤੇ ਇਹੋ ਹੀ ਕਰਾਂਗਾ ਸਲਾਹ ਕਿ ਸਾਰਿਆਂ ਨੂੰ, ਵੀਰ ਭਰਾ ਨੂੰ, ਕਿ ਜੇ ਅਸੀਂ ਇੰਨੇ ਪੈਸੇ ਲਾ ਕੇ ਇਨਵੈਸਟ ਕਰਦੇ ਆ ਤੇ ਉੱਥੇ ਜਾ ਕੇ ਨਹੀਂ ਸਾਡੀ ਸੈਟਿੰਗ ਬਣਦੀ, ਤੇ ਅਸੀਂ ਇਹੋ ਹੀ ਸੋਚਦੇ ਆ ਕਿ ਛੋਟੀ ਇਨਵੈਸਟਮੈਂਟ ਦੇ ਵਿੱਚ ਅਸੀਂ ਇੱਥੇ ਆਪਣਾ ਬਿਜ਼ਨਸ ਸਟਾਰਟ ਕਰੀਏ, ਨਾਲੇ ਫੈਮਿਲੀ ਦੇ ਵਿੱਚ ਰਹਿੰਦੇ ਆ ਤੇ ਇਹੋ ਹੀ ਆ ਬਸ।